ਕਿਸੇ ਨਾਲ ਤੁਸੀਂ ਕਮੀ ਆ ਕਲੀਅਰ ਆ ਕਿ ਅੱਜ ਤੁਸੀਂ ਪੱਕੇ ਤੌਰ ਤੇ ਕੈਂਡੀਡੇਟ ਜਿਹੜੇ ਹੋ ਕਿ ਅਸੀਂ ਜਿਸ ਦਿਨ ਦੀ ਟਿਕਟ ਮਿਲੀ ਤੇ ਸਾਰੇ ਜਿੰਨੇ ਮੇਰੇ ਖੜੇ ਨੇ ਬਾਜਵਾਲ ਸਾਹਿਬ ਖੜੇ ਨੇ ਪਾੜਾ ਸਾਹਿਬ ਖੜੇ ਨੇ ਨਰੇਸ਼ਪੁਰੀ ਜੀ ਸਾਡੀ ਭੈਣ ਪਰੋਣਾ ਜੀ ਔਰ ਅਮਿਤ ਵੀ ਮੇਰੇ ਨਾਲ ਖੜੇ ਔਰ ਬਾਜਵਾਲ ਸਾਹਿਬ ਅੱਜ ਵੀ ਮੀਟਿੰਗ ਕਰ ਰਹੇ ਨੇ ਤ੍ਰਿਪਤ ਬਾਜਵਾ ਜੀ ਕਿਉਂਕਿ ਉਹਨਾਂ ਦੇ ਪਰਸੋਂ ਪ੍ਰੋਗਰਾਮ ਹੈ ਉੱਥੇ ਬਟਾਲੇ ਦਾ ਤੇ ਉਹਨਾਂ ਨੇ ਅੱਜ ਵੀ ਮੀਟਿੰਗ ਰੱਖੀ ਸੀ ਜਦੋਂ ਕੱਲ ਸ਼ਾਮੀ ਉਹਨਾਂ ਦੱਸਿਆ ਮੈਨੂੰ ਕਹਿੰਦੇ ਕਿ ਤੇਰੇ ਸਾਹਮਣੇ ਤੇ ਮੀਟਿੰਗਾਂ ਰੱਖਿਆ ਉਹ ਵੀ ਉੱਥੇ ਬੈਠੇ ਨੇ ਸਾਰਿਆਂ ਨੇ ਇਲੈਕਸ਼ਨ ਸਟਾਰਟ ਕੀਤੀ ਆ ਅੱਜ ਫਾਰਮਲੀ ਅੱਜ ਨੋਮੀਨੇਸ਼ਨ ਆ ਔਰ ਬਾਜਵਾਨ ਸਾਹਿਬ ਨੇ ਹੋਰ ਨਾਲ ਜ਼ਿਲ੍ਹਿਆਂ ਚ ਵੀ ਜਾਣਾ ਸੀ ਅੰਦਰ ਜਿਹੜਾ ਸਿਸਟਮ ਆ ਕਿ ਤਿੰਨ ਚਾਰ ਆਦਮੀਆਂ ਦਾ ਉਹਦੇ ਕਰਕੇ ਆ ਵੇਖੋ ਅੱਜ ਜੋ ਦੇਸ਼ ਦੇ ਹਾਲਾਤ ਨੇ ਜਿਸ ਤਰੀਕੇ ਨਾਲ ਬਾਰਡਰ ਨੇ ਜਿੱਦਾਂ ਲਾਉਂਡ ਆਰਡਰ ਦੀ ਪ੍ਰੋਬਲਮ ਆ ਨਸ਼ੇ ਦੀ ਪ੍ਰੋਬਲਮ ਨੇ ਔਰ ਇਲੈਗਲ ਵੈਪਨਸ ਦੀ ਪ੍ਰੋਬਲਮ ਆ ਇਹ ਸਾਰੀਆਂ ਚੀਜ਼ਾਂ ਦਾ ਇੱਥੇ ਜਿਹੜਾ ਕੀਤਾ ਜਾਏਗਾ ਗੱਲਬਾਤ ਕੀਤੀ ਜਾਏਗੀ ਔਰ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਗੱਲ ਕੀਤੀ ਜਾਏਗੀ ਪੰਜਾਬ ਦੀ ਗੱਲ ਕੀਤੀ ਜਾਏਗੀ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਏਗੀ ਤੇ ਸਾਨੂੰ ਕੀ ਕੀ ਪ੍ਰੋਬਲਮਸ ਨੇ ਤੇ ਇਹ ਨਹੀਂ ਹੋਏਗਾ ਕਿ ਜਿੱਤ ਕੇ ਚਲੇ ਜਾਓ ਤੇ ਉਹਦੇ ਬਾਅਦ ਉੱਥੇ ਪਾਰਲੀਮੈਂਟ ਦਾ ਦਰਵਾਜ਼ਾ ਵੀ ਨਾ ਲੰਗੇ ਜੇ ਲੋਕਾਂ ਨੂੰ ਧੋਖਾ ਕੀਤਾ ਜਾਏ ਇਹ ਧੋਖੇ ਵਾਲੀ ਪੋਲਿਟਿਕਸ ਲੋਕ ਨਹੀਂ ਬਰਦਾਸ਼ਤ ਕਰਨਗੇ ਬੀਜੇਪੀ 400 ਦਾ ਨੈਰੇਟਿਵ ਸੈੱਟ ਕਰ ਰਹੀ ਹੈ ਭਗਵੰਤ ਮਾਨ 13 0 ਦੀ ਗੱਲ ਕਰਦੇ ਨੇ ਮੈਨੂੰ ਕੱਲ ਭਗਵੰਤ ਮਾਨ ਨੂੰ ਹਣਾ ਨੂੰ ਅਗੇ ਪਿੱਛੇ ਦਾ ਭੁਲੇਖਾ ਲੱਗ ਗਿਆ ਸੀ ਉਹ 013 ਨੇ ਕਹਿਣਾ ਚਾਹੁੰਦੇ ਦੋਨਾਂ ਕੋਲ ਭੁਲੇਖਾ ਨਿਕਲ ਗਿਆ ਇੱਕ ਅੱਦੇ ਦਿਨ ਚ ਕਹਿ ਦੇਣਗੇ 013 ਉਹੀ ਕਹਿ ਦੇਣਗੇ ਜਿਹੜੀ ਅਖਾਲੀ ਦਲ ਜਾਂ ਬੀਜੇਪੀ ਜਿਹੜੇ ਦੋਵੇਂ ਅਲਾਈਅੰਸ ਨੇ ਦੋਨਾਂ ਦਾ ਆਪਸ ਵਿੱਚ ਭਾਈਵਾਲੀ ਪੱਕੀ ਹੋ ਗਈ ਸੀ ਪਤਾ ਨਹੀਂ ਕਿਵੇਂ ਕਿਸਾਨਾਂ ਜਦੋਂ ਧਰਨੇ ਲਾਏ ਉਹਦੇ ਕਰਕੇ ਇਹਨਾਂ ਨੇ ਵਿਡਰੋਅ ਕੀਤਾ ਬੀਜੇਪੀ ਦਾ ਮੇਰੇ ਖਿਆਲ ਕਰੇ ਅੱਜ ਤੋਂ 3 ਮਹੀਨੇ ਪਹਿਲਾਂ ਸੀ ਆਪ ਕੀ ਵਾਰ 400 ਪਾਰ ਹੁਣ ਕਦੀ ਬੀਜੇਪੀ ਨੇ ਨਹੀਂ ਕਿਹਾ ਬੀਜਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਪ੍ਰਧਾਨ ਮੰਤਰੀ ਬੈਕਫੋਰਡ ਤੇ ਹੋ ਗਏ ਜਿਸ ਤਰ੍ਹਾਂ ਦੀ ਪ੍ਰਧਾਨ ਮੰਤਰੀ ਦੀਆਂ ਸਪੀਚਾਂ ਨੇ ਉਹ ਮੇਰੇ ਖਿਆਲ ਕੇ ਇੱਕ ਪ੍ਰਧਾਨ ਮੰਤਰੀ ਦੇ ਜਿਹੜੀ ਅਸੀਂ ਸੌਂਖ ਖਾਦੀ ਹੁੰਦੀ ਹੈ ਉਹਦੇ ਤੇ ਅਸੀਂ ਕਹਿੰਦੇ ਅਸੀਂ ਕਿਸੇ ਵੀ ਧਰਮ ਤੋਂ ਉੱਪਰ ਉੱਠ ਕੇ ਜਾਤੀ ਭੇਦ ਭਾਵ ਤੋਂ ਉੱਪਰ ਉੱਠ ਕੇ ਦੇਸ਼ ਦੀ ਸੇਵਾ ਕਰਾਂਗੇ ਤੇ ਜੇ ਅਸੀਂ ਇਹੋ ਜਿਹੇ ਸਟੇਟਮੈਂਟਾਂ ਦੇ ਕੇ ਦੇਸ਼ ਕੀ ਕਰਮਨਰ ਪਖ ਦੇਸ਼ ਆ ਸਾਡਾ ਜੇ ਉਹਨੂੰ ਠੇਸ ਪਹੁੰਚਦੀ ਹੈ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਦਲ ਬਦਲੀ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਦੇਸ਼ ਦੀ ਅਖੰਡਤਾ ਵਾਲਿਆਂ ਨੂੰ ਅੱਗੇ ਲੈ ਕੇ ਜਾਣਗੇ ਅਖੰਡਤਾ ਵਾਸਤੇ ਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਪੱਗ ਦੇ ਉੱਪਰ ਝੂਠਾ ਪਾਣੀ ਪਾਇਆ ਜਾ ਰਿਹਾ ਹੈ ਝੂਠਾ ਪਾਣੀ ਪਾਇਆ ਜਾ ਰਿਹਾ ਯਾਰ ਕਿਉਂ ਤੁਸੀਂ ਦੁਬਾਰਾ ਦੁਬਾਰਾ ਕਿਉਂ ਸਾਡੇ ਮੁੱਖ ਮੰਤਰੀ ਦੀ ਬੇਇੱਜ਼ਤੀ ਕਰਦੇ ਹੋ ਉਹ ਜੇ ਆਪ ਹੀ ਕਰੀ ਜਾਂਦੇ ਤਾਂ ਤੁਸੀਂ ਤੇ ਬੰਦ ਕਰ ਦਿਓ ਜਿਹੜੀ ਇਹਦੇ 'ਚ ਇੱਕ ਚੀਜ਼ ਹੈ ਝੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬਦਬੀ ਕਰਨੀ ਕੇਸਾਂ ਦੀ ਕਰਨੀ ਚਲੋ ਕੇਸ ਉਹਨੇ ਨਹੀਂ ਰੱਖੇ ਪਰ ਜਿਹੜੀ ਦਸਤਾਰ ਆ ਉਹਦੇ ਉੱਤੇ ਝੂਠਾ ਪਾਣੀ ਪਾਉਣਾ ਜਿਹਨੂੰ ਪਤਾ ਹੀ ਨਹੀਂ ਕਿ ਮੈਂ ਕਿਸ ਟਾਈਮ ਕੀ ਕੰਮ ਕਰਨਾ ਤੇ ਸਾਨੂੰ ਸੰਕੋਚ ਕਰ ਲੈਣਾ ਚਾਹੀਦਾ ਕਿ ਜੇ ਉਹ ਗਲਤ ਕਰਦਾ ਤੇ ਅਸੀਂ ਚੁੱਪ ਕਰ ਜਾਈਏ ਕਿਉਂ ਆਪਣੀ ਸਿੱਖੀ ਦਾ ਲੋਕਾਂ ਚ ਇਹੋ ਜੀ ਗੱਲ ਕਰਦੇ ਕਿ ਉਹ ਪੰਜਾਬੀਅਤ ਦੀ ਪੰਜਾਬ ਦੇ ਲੋਕ ਅਣਖੀ ਲੋਕ ਨੇ ਉਹਨਾਂ ਦੇ ਜਿਹੜੀ ਮੇਰੇ ਖਿਆਲ ਕੇ ਆਪਾਂ ਘਾਟ ਹੀ ਕਰੇ ਕਰੀ ਕਿਉਂਕਿ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਵੀ ਕੋਈ ਗੱਲ ਕਰ ਸਕਦੇ ਨੇ ਲੱਗਦਾ ਨਹੀਂ ਸਿੱਖ ਸੰਗਠਨ ਨੂੰ ਨੋਟਿਸ ਲੈਣਾ ਚਾਹੀਦਾ ਸਿੱਖ ਸੰਗਠਨ ਨੂੰ ਨੋਟਿਸ ਲੈਣਾ ਚਾਹੀਦਾ ਇਹ ਤੇ ਕਾਲਕਤਕ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ ਪਰ ਉਹ ਮੇਰੀ ਗੱਲ ਸੁਣੋ ਨੇ ਕਹਿਣਾ ਮੈਂ ਸਿੱਖੇ ਨਹੀਂ ਜਿਹੜਾ ਬੰਦਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ ਭਗਵੰਤ ਮਾਨ ਲਿਖਦਾ ਭਗਵੰਤ ਸਿੰਘ ਮਾਨ ਨਹੀਂ ਕਹਿੰਦਾ ਕਿ ਉਹ ਬੰਦੇ ਨੂੰ ਕੀ ਗੱਲ ਤਖਤ ਸਾਹਿਬ ਤੇ ਬੁਲਾ ਕੇ ਕੀ ਕਰ ਲोगे ਇਥੇ ਪੰਜਾਬੀ ਬੁਲਾਉਣ ਕਿ ਉਹਨੂੰ ਕਹਿਣਾ ਆ ਤੈਨੂੰ ਹੀ ਵਾਪਸ ਬੁਲਾ ਲਿਆ ਤੇ ਤੂੰ ਪੰਜਾਬ ਤੇ ਰਹਿਮ ਕਰ ਸਾਰੀ ਵਾਰ ਬਿਆਨਸੇਗੁਰਾ ਕਾਂਗਰਸੀ ਕੱਢੀ ਆ ਜੀ ਅੱਜ ਰਵਨੀਤ ਅੱਜ ਚੰਗੇ ਅੱਜ ਚੰਗੇ ਦਿਨ ਦੀ ਤੁਰੇ ਆ ਠੀਕ ਹੈ ਉਹਦੇ ਤਾਂ ਅੱਜ ਚੰਗੇ ਠੀਕ ਤਰੋ ਫੋਟੋ ਅੱਜ ਇਹਨਾਂ ਦਾ ਵਸਾਦ ਦੀ ਨਾਮਿਨੇਸ਼ਨ ਵਾਸਤੇ ਸਾਰੇ ਕਾਂਗਰਸੀ ਲੀਡਰਸ਼ਿਪ ਇਕੱਤਰ ਹੋਈਏ ਅਸੀਂ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਸਰਦਾਸ ਕਰਾਂਗੇ ਕਿ ਤਗੜੇ ਹੋ ਕੇ ਜਿੱਤ ਦਵਾਏ ਦਾਵਾ ਸਾਹਿਬ ਤਗੜੇ ਹੋ ਕੇ ਵੋਟਰਾਂ ਨਾਲ ਜਿੱਤਣ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਪਾਰਲੀਮੈਂਟ ਲੜ ਰਹੇ ਹੋਏ ਕੈਂਡੀਡੇਟਸ ਨੇ ਸਾਰਿਆਂ ਨੂੰ ਗੁਰੂ ਮਹਾਰਾਜ ਸਾਹਿਬ ਜਿੱਤ ਦਵਣ ਕਿਉਂਕਿ ਇਸ ਟਾਈਮ ਜਿਸ ਕਿਸਮ ਦੇ ਹਾਲਾਤ ਨੇ ਦੇਸ਼ ਦੇ ਵਿੱਚ ਜੇ ਅਸੀਂ ਜਮਹੂਰੀਅਤ ਬਚਾਣੀ ਹੈ ਜੇ ਡਾਕਟਰ ਪ੍ਰੀਮਲੋ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਜੇ ਇਹ ਜਿਹੜਾ ਨਫਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਣਾ ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ ਤੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਨਹੀਂ ਵੱਡੇ ਪੇਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ ਉਥੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਇੰਡੀਆ ਬਲੌਕ ਜੈਡ ਹੈ ਇਹਨੂੰ ਮжоਰਿਟੀ ਮਿਲੇਗੀ ਤੇ ਆਂਦੀ ਸਰਕਾਰ ਜਿਹੜੀ ਹੈ ਕਾਂਗਰਸ ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ ਡੈਮੋਕ੍ਰੇਸੀ ਨੂੰ ਵੀ ਬਚਾਏਗੀ ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ ਭਾਵੇਂ ਦਲਿਤ ਭਰਾ ਨੇ ਭਾਵੇਂ ਪਛੜੀਆਂ ਸ਼੍ਰੇੜੀਆਂ ਨੇ ਭਾਵੇਂ ਇਕਨੋਮਿਕਲੀ ਬੈਕਵਰਡ ਨੇ ਭਾਵੇਂ ਕਟਗਿੰਤੀਆਂ ਨੇ ਉਹ ਇਸ ਮਹਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ ਜਿਸ ਕਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇੱਥੇ ਇੰਡੀਆ ਅਲਾਈਅንስ ਦੀ ਗਵਰਨਮੈਂਟ ਬਣੇਗੀ ਸੋ ਮੈਂ ਆਪਣੇ ਵੱਲੋਂ ਆਪਣੇ ਸਾਰੇ ਸਾਥੀਆਂ ਵੱਲੋਂ ਰੰਦਾਵਾ ਸਾਹਿਬ ਨੂੰ ਬੈਸਟ ਆਫ ਲੱਕ ਅਸੀਂ ਕਹਿਣਾ ਚਾਹੁੰਦੇ ਹਾਂ ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜਾਣਾ ਸੋ ਮੇਰੇ ਵੱਲੋਂ ਬਹੁਤ-ਬਹੁਤ ਆਪਣੇ ਛੋਟੇ ਵੀ ਇਹਨੂੰ ਮੁਬਾਰਕ ਗੁਰੂ ਮਹਾਰਾਜ ਸਬੇਰ ਕਰਨ ਦੀ ਮੈਂ ਇਹਨੀ ਗੱਲ ਹੀ ਕਹਿਣਾ ਚਾਹੁੰਦਾ